ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇੱਕ ਬੇਹੱਦ ਮੰਦਭਾਗੀ ਖਬਰ ਤੇ ਬੁਰੀ ਖਬਰ, ਨਸ਼ੇ ਨੇ ਮਾਪਿਆਂ ਦਾ ਸੋਹਣਾ ਸੁਨੱਖਾ ਇੱਕ ਹੋਰ ਪੁੱਤ ਖਾ ਲਿਆ। ਨਸ਼ੇ ਦੀ ਓਵਰਡੋਜ਼ ਕਰਦਿਆਂ 31 ਸਾਲਾ ਸੋਹਣੇ ਮੁੰਡੇ ਪ੍ਰਿਤਪਾਲ ਸਿੰਘ ਦੀ ਮੌਤ ਹੋ ਗਈ। ਪੋਸਟਮਾਰਟਮ ਰਿਪੋਰਟ ਜਦੋਂ ਆਈ ਹੈ, ਉਸ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਨਸ਼ੇ ਦੀ ਓਵਰਡੋਜ਼ ਕਰਕੇ ਉਸ ਦੀ ਮੌਤ ਹੋਈ ਹੈ। ਹਾਲਾਂਕਿ ਜੋ ਪਰਿਵਾਰ ਵਾਲਿਆਂ ਦੇ ਬਿਆਨ ਸਾਹਮਣੇ ਆਏ ਨੇ, ਉਸ ਦੇ ਮੁਤਾਬਿਕ ਉਹਨਾਂ ਦਾ ਜੋ ਪੁੱਤ ਹੈ ਉਹ ਪੈਟਰੋਲ ਪੰਪ ਤੇ ਕੰਮ ਕਰਦਾ ਸੀ, ਡਿਊਟੀ ਨਿਭਾ ਕੇ ਵਾਪਸ ਆ ਰਿਹਾ ਸੀ। ਪਿੰਡ ਦੇ ਹੀ ਦੋ ਮੁੰਡਿਆਂ ਨੇ ਉਸ ਨੂੰ ਨਸ਼ੇ ਦਾ ਟੀਕਾ ਦਿੱਤਾ। ਉਹ ਟੀਕਾ ਉਹਨਾਂ ਦੇ ਪੁੱਤ ਨੇ ਲਗਾਇਆ ਤੇ ਉਸ ਤੋਂ ਬਾਅਦ ਉਹ ਹਮੇਸ਼ਾ ਦੇ ਲਈ ਗਹਿਰੀ ਨੀਂਦ ਸੌਂ ਗਿਆ, ਮੌਤ ਦੇ ਆਗੋਸ਼ ਦੇ ਵਿੱਚ ਚਲਾ ਗਿਆ। ਮਾਪਿਆਂ ਨੂੰ ਹਾਲਾਂਕਿ ਪਤਾ ਸੀ ਕਿ ਉਹਨਾਂ ਦਾ ਮੁੰਡਾ ਨਸ਼ਾ ਕਰਦਾ ਹੈ, ਪਰ ਮਾਪੇ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਇੰਨਾ ਸ਼ਾਇਦ ਰਾਸ਼ਨ ਨਹੀਂ ਵਿਕਦਾ ਜਿੰਨਾ ਕਿ ਚਿੱਟਾ ਤੇ ਬਾਕੀ ਹੋਰ ਨਸ਼ਾ ਵਿਕਦਾ ਹੈ। ਪੁਲਿਸ ਵਾਲੇ ਵੀ ਕੁਝ ਨਹੀਂ ਕਰਦੇ, ਕੋਈ ਠੋਸ ਕਦਮ ਨਹੀਂ ਚੁੱਕੇ ਜਾਂਦੇ, ਸਿਰਫ ਦਾਅਵੇ ਕੀਤੇ ਜਾਂਦੇ ਨੇ ਜੋ ਕਿ ਖੋਖਲੇ ਨੇ। ਅਸਲ ਸੱਚਾਈ ਕੁਝ ਹੋਰ ਹੈ। ਪੁਲਿਸ ਵਾਲਿਆਂ ਨੂੰ ਜੇਕਰ ਜਾਣਕਾਰੀ ਦਿੱਤੀ ਵੀ ਜਾਂਦੀ ਹੈ ਤਾਂ ਕੋਈ ਠੋਸ ਕਦਮ ਚੁੱਕਿਆ ਨਹੀਂ ਜਾਂਦਾ। ਇਹ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਬਿਆਨ ਹੈ। ਔਰ ਖਾਸ ਗੱਲ ਇਹ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਦਾ ਇਹ ਮੁੰਡਾ ਹੈ, ਫਰੀਦਕੋਟ ਦਾ ਪਿੰਡ ਡੱਲੇਵਾਲ, ਜਿੱਥੇ ਦਾ ਇਹ ਵਸਨੀਕ ਸੀ ਮੁੰਡਾ ਪ੍ਰਿਤਪਾਲ ਸਿੰਘ, ਉਮਰ ਮਹਿਜ਼ 31 ਸਾਲ, ਮੌਤ ਹੋ ਗਈ ਹੈ ਔਰ ਕਾਰਨ ਹੈ ਨਸ਼ੇ ਦੀ ਓਵਰਡੋਜ਼। ਸੋ ਨਸ਼ੇ ਦੀ ਓਵਰਡੋਜ਼ ਕਰਕੇ ਮਾਪਿਆਂ ਦਾ ਇੱਕ ਹੋਰ ਸੋਹਣਾ ਸੁਨੱਖਾ ਨੌਜਵਾਨ ਪੁੱਤ ਮੌਤ ਦੇ ਆਗੋਸ਼ ਦੇ ਵਿੱਚ ਸਮਾ ਗਿਆ। ਹੁਣ ਅਜਿਹੀ ਗਹਿਰੀ ਨੀਂਦ ਦੇ ਵਿੱਚ ਉਹ ਸੌਂ ਗਿਆ ਹੈ ਕਿ ਕਦੇ ਮੁੜ ਕੇ ਦੁਬਾਰਾ ਨਹੀਂ ਉੱਠੇਗਾ। ਪਰਿਵਾਰ ਵਾਲਿਆਂ ਦਾ, ਮਾਪਿਆਂ ਦਾ ਖਾਸ ਕਰਕੇ ਰੋ ਰੋ ਕੇ ਬੁਰਾ ਹਾਲ ਹੈ। ਉਹ ਇਹੀ ਕਹਿ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਜੋ ਪੁੱਤ ਹੈ ਉਹ ਵਾਪਸ ਆ ਸਕੇ, ਪਰ ਇਹ ਵੀ ਸੱਚ ਹੈ ਕਿ ਮੌਤ ਤੋਂ ਬਾਅਦ ਕਿਸੇ ਨੂੰ ਮੁੜ ਕੇ ਜ਼ਿੰਦਗੀ ਨਹੀਂ ਮਿਲ ਸਕਦੀ। ਜੋ ਚਲਾ ਗਿਆ ਉਹ ਹਮੇਸ਼ਾ ਦੇ ਲਈ ਚਲਾ ਗਿਆ, ਪਰ ਜੋ ਮਾਪਿਆਂ ਦਾ ਹਾਲ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਉਹੀ ਦੱਸ ਸਕਦਾ ਹੈ ਜਿਨ੍ਹਾਂ ਨੇ ਆਪਣਾ ਨੌਜਵਾਨ ਪੁੱਤ ਖੋਇਆ ਹੋਵੇ। ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਦਾ ਮੁੰਡਾ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਿਸਾਨ ਆਗੂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੋਤੇ ਦੀ ਉਮਰ ਦਾ ਉਹ ਮੁੰਡਾ ਸੀ ਔਰ ਪਰਿਵਾਰ ਬਹੁਤ ਚੰਗਾ ਸੀ। ਉਹਨਾਂ ਨੇ ਵੀ ਪੁਲਿਸ ਪ੍ਰਸ਼ਾਸਨ ਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਕੀ ਕੁਝ ਕਿਹਾ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਦੀ ਓਵਰਡੋਜ਼ ਕਰਕੇ ਨੌਜਵਾਨ ਮੁੰਡਿਆਂ ਦੇ ਮੌਤ ਦੇ ਮਾਮਲੇ ਸਾਹਮਣੇ ਆ ਰਹੇ ਨੇ। ਨਾ ਸਿਰਫ ਮੁੰਡਿਆਂ ਵੱਲੋਂ ਬਲਕਿ ਕੁੜੀਆਂ ਵੱਲੋਂ ਵੀ ਨਸ਼ੇ ਦੀ ਜੋ ਡੋਜ਼ ਹੈ ਉਹ ਲਈ ਜਾ ਰਹੀ ਹੈ ਔਰ ਆਏ ਦਿਨ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਜਿੱਥੇ ਇਹ ਪਤਾ ਲੱਗਦਾ ਹੈ ਕਿ ਕੁੜੀਆਂ ਵੀ ਨਸ਼ੇ ਦੇ ਦਲਦਲ ਦੇ ਵਿੱਚ ਪੰਜਾਬ ਅੰਦਰ ਖਾਸ ਕਰਕੇ ਧੱਸਦੀ ਜਾ ਰਹੀਆਂ ਨੇ। ਪਿੰਡਾਂ ਪਿੰਡਾਂ ਦੇ ਵਿੱਚ, ਹਾਲਾਂਕਿ ਕੁਝ ਪਿੰਡ ਅਜਿਹੇ ਵੀ ਨੇ ਜਿੱਥੇ ਸਥਾਨਕ ਲੋਕਾਂ ਨੇ ਬੇੜਾ ਚੁੱਕਿਆ ਹੈ ਕਿ ਨਸ਼ਾ ਜੇਕਰ ਪਿੰਡਾਂ ਦੇ ਵਿੱਚ ਵਿਕਦਾ ਹੈ ਤਾਂ ਉਹ ਆਪ ਇਕੱਠੇ ਹੋ ਜਾਂਦੇ ਨੇ, ਪਰ ਕੁਝ ਪਿੰਡ, ਕੁਝ ਨਾ ਕਹਾਂਗੇ ਬਲਕਿ ਜ਼ਿਆਦਾਤਰ ਪਿੰਡ ਅਜਿਹੇ ਨੇ, ਜ਼ਿਆਦਾਤਰ ਇਲਾਕੇ ਅਜਿਹੇ ਨੇ ਜਿੱਥੇ ਖੁੱਲ੍ਹੇਆਮ ਬਿਨਾਂ ਕਿਸੇ ਰੋਕ ਟੋਕ ਦੇ, ਬਿਨਾਂ ਕਿਸੇ ਖੌਫ ਦੇ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਕਾਨੂੰਨ ਦੀ ਡਰ ਦੇ ਇਹ ਜੋ ਚਿੱਟਾ ਹੈ, ਜੋ ਨਸ਼ਾ ਹੈ, ਉਹ ਵਿਕਦਾ ਹੈ। ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਹੁੰਦੀ ਹੈ, ਪਰ ਬਾਵਜੂਦ ਇਸ ਦੇ ਕੁਝ ਵੀ ਨਹੀਂ ਕੀਤਾ ਜਾਂਦਾ। ਔਰ ਅਜਿਹੇ ਹੀ ਇਲਜ਼ਾਮ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਲਗਾਏ ਨੇ। ਉਹਨਾਂ ਦੇ ਮਾਪਿਆਂ ਨੇ ਵੀ ਕਿਹਾ ਹੈ, ਨੌਜਵਾਨ ਦਿਆਂ ਨੇ, ਕਿ ਪਿੰਡ ਦੇ ਵਿੱਚ ਸ਼ਾਇਦ ਇੰਨਾ ਰਾਸ਼ਨ ਨਹੀਂ ਵਿਕਦਾ ਜਿਸ ਹਿਸਾਬ ਦੇ ਨਾਲ ਚਿੱਟਾ ਖੁੱਲ੍ਹੇਆਮ ਤੇ ਬੇਖੌਫ ਵਿਕਦਾ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਪਿੰਡ ਡੱਲੇਵਾਲਾ ਦੇ ਵਿੱਚ ਜਿਹੜੀ ਅਣਸੁਖਾਵੀਂ ਘਟਨਾ ਵਾਪਰੀ ਹੈ, ਜਿਹਦੇ ਵਿੱਚ ਕਿ ਇੱਕ ਨੌਜਵਾਨ ਪ੍ਰਿਤਪਾਲ ਸਿੰਘ, ਉਮਰ 31 ਸਾਲ, ਮਾਪਿਆਂ ਦਾ ਇਕਲੌਤਾ ਪੁੱਤਰ, ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ ਹੈ। ਤੇ ਇਸੇ ਸੰਬੰਧ ਦੇ ਵਿੱਚ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲਾ ਹਾਜ਼ਰ ਹੈ, ਜਿਨ੍ਹਾਂ ਦਾ ਕਿ ਇਹਨਾਂ ਦਾ ਆਪਦਾ ਖੁਦ ਪਿੰਡ ਹੈ ਇਹ। ਤੇ ਆਓ ਆਪਾਂ ਪ੍ਰਧਾਨ ਜੀ ਅੱਜ ਜਿਹੜਾ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਨ ਵਾਸਤੇ ਪਿੰਡ ਡੱਲੇਵਾਲਾ ਦੇ ਵਿੱਚ ਉਸ ਪਰਿਵਾਰ ਦੇ ਕੋਲ ਪਹੁੰਚੇ ਹੈ। ਸੋ ਪ੍ਰਧਾਨ ਜੀ, ਬਹੁਤ ਦੁਖਦਾਈ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਆ ਤੁਸੀਂ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਪ੍ਰਤੀ ਜੀ?
ਦੇਖੋ, ਗੱਲ ਇਹ ਹੈ, ਜਿੰਨੀ ਵੀ ਸਰਕਾਰ ਦੀ ਇਸ ਮੁੱਦੇ ਦੇ ਉੱਤੇ ਨਿਖੇਧੀ ਕੀਤੀ ਜਾਏ ਉਨੀ ਥੋੜ੍ਹੀ ਹੈ। ਇਹ ਮੇਰਾ ਪਿੰਡ, ਮੇਰਾ ਪਿੰਡ ਨਹੀਂ ਇਕੱਲਾ, ਮੇਰਾ ਇੱਕ ਘਰ ਹੈ, ਮੇਰਾ ਇੱਕ ਪਰਿਵਾਰ ਹੈ। ਇਹ ਬੱਚਾ ਰਿਸ਼ਤੇ 'ਚੋਂ ਪਿੰਡ ਦਾ ਦੇ ਸੰਬੰਧਿਤ ਰਿਸ਼ਤੇ ਦੇ ਮੁਤਾਬਕ ਮੇਰੇ ਪੋਤਰਿਆਂ ਦੀ ਥਾਂ ਲੱਗਦਾ ਸੀ। ਬੜਾ ਦੁੱਖ ਹੋਇਆ ਇਹ ਗੱਲ ਨੂੰ ਜਾਣ ਕੇ ਕਿ ਜਿਸ ਤਰੀਕੇ ਨਾਲ ਅਸੀਂ ਇਕੱਠੇ ਰਹੇ ਹਾਂ ਇਸ ਪਿੰਡ ਦੇ ਵਿੱਚ, ਅਸੀਂ ਇੱਕ ਇੱਕ ਜੀਅ ਨੂੰ ਜਾਣਦੇ ਹਾਂ। ਇਸ ਪਰਿਵਾਰ ਦਾ ਜਿਹੋ ਜਿਹਾ ਸੁਭਾਅ, ਇਹਦੇ ਫਾਦਰ ਨੇ ਜਿਸ ਤਰੀਕੇ ਦੇ ਨਾਲ ਇੱਕ ਫਕੀਰਾਂ ਦੀ ਤਰ੍ਹਾਂ ਜ਼ਿੰਦਗੀ ਜਿਉਂ ਕੇ ਆਪਦੇ ਪਰਿਵਾਰ ਨੂੰ ਪਾਲਿਆ, ਆਪਦੇ ਬੱਚੇ ਨੂੰ ਪਾਲਿਆ, ਉਹ ਇੱਕ ਬਹੁਤ ਦਰਦਨਾਕ ਕਹਾਣੀ ਹੈ ਸਾਰੀ। ਅੱਜ ਸਮਾਂ ਸੀ ਇਹਨਾਂ ਦੇ ਕੋਲੇ ਕਿ ਕੁਝ ਸੁੱਖ ਮਿਲਦਾ, ਕੁਝ ਚੰਗੇ ਦਿਨ ਆਉਂਦੇ, ਇਹ ਆਪਦਾ ਬੁਢਾਪਾ ਸੀ ਜਿਹੜਾ ਉਹਦੇ ਸਹਾਰੇ ਕੱਟਦੇ। ਲੇਕਿਨ ਅੱਜ ਸਰਕਾਰਾਂ ਦੀ ਨਲਾਇਕੀ ਨੇ ਔਰ ਇੱਥੋਂ ਦੇ ਇਸ ਤੰਤਰ ਦੀ ਭੇਟ ਇਹ ਬੱਚਾ ਚੜ੍ਹਿਆ। ਮੈਂ ਬੜਾ ਸਪਸ਼ਟ ਹਾਂ ਇਸ ਗੱਲ ਦੇ ਉੱਤੇ ਕਿ ਅਸੀਂ BKU ਏਕਤਾ ਸਿੱਧੂਪੁਰ ਕੱਲੀ ਨਹੀਂ, ਪੂਰੇ ਦਾ ਪੂਰਾ SKM non political ਇਸ ਮੈਟਰ ਦੇ ਉੱਤੇ ਅਸੀਂ ਪਹਿਲਾਂ ਵੀ ਲੜਾਈ ਲੜ ਰਹੇ ਹਾਂ। ਪਿੱਛੇ ਜਦੋਂ ਝੋਟਾ, ਆਪਣੇ ਪਰਮਿੰਦਰ ਸਿੰਘ ਝੋਟਾ ਮੁੰਡਾ, ਉਹ ਲੜਾਈ ਲੜ ਰਿਹਾ ਸੀ, ਉਹਦੀ ਸਪੋਰਟ ਦੇ ਵਿੱਚ ਵੀ ਅਸੀਂ ਖੜ੍ਹੇ ਸੀਗੇ ਕਿ ਉਸ ਮੁੰਡੇ ਨੂੰ ਜਿਹੜਾ ਨਸ਼ਾ ਬੰਦ ਕਰਾਉਣ ਦੀ ਕੋਸ਼ਿਸ਼ ਕਰਦਾ ਉਹਦੇ ਤੇ ਮੁਕੱਦਮੇ ਦਰਜ ਕਰਕੇ ਸਰਕਾਰ ਅੰਦਰ ਕਰਦੀ ਹੈ, ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਨੂੰ ਇੰਨਾ ਸ਼ੈਲਟਰ ਕੀਤਾ ਜਾਂਦਾ ਹੈ ਕਿ ਆਹ ਸਾਡੇ ਪਿੰਡ ਦੇ ਵਿੱਚ ਹੀ ਜੇ ਗੱਲ ਕਰੀਏ, ਪਤਾ ਨਹੀਂ ਕਿੰਨੀ ਵਾਰੀ ਬੰਦਿਆਂ ਨੂੰ ਛਾਪੇ ਮਾਰਦੇ ਨੇ, ਲਾਲਾ ਲਾਲਾ ਕਰਾਈ ਬੰਦੇ ਭੱਜ ਗਏ ਜੀ, ਭੱਜ ਗਏ ਜੀ, ਉਹ ਤੋਂ ਬਾਅਦ ਫਿਰ ਕੋਈ ਗੱਲ ਨਹੀਂ ਔਰ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਇੱਥੋਂ ਤੱਕ ਕਿ ਪਿਛਲੇ ਸਮੇਂ ਦੇ ਵਿੱਚ ਸਾਡੇ ਪੰਚਾਇਤ ਦੇ ਬੰਦਿਆਂ ਨੇ ਬੰਦੇ ਫੜਾਏ, ਪੁਲਿਸ ਨੂੰ ਸੱਦਿਆ, ਅਧਿਕਾਰੀ ਸੱਦੇ ਗਏ, ਲੇਕਿਨ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ। ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਛਤਰ ਛਾਇਆ ਦੇ ਹੇਠ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਨਸ਼ੇ ਵਿਕ ਰਹੇ ਨੇ ਔਰ ਇਹਨਾਂ ਨੂੰ ਉਨੀ ਦੇਰ ਤੱਕ ਨਹੀਂ ਰੋਕ ਸਕਣਗੇ ਜਿੰਨੀ ਦੇਰ ਤੱਕ ਕਿਸੇ ਅਧਿਕਾਰੀ ਦੀ ਜ਼ਿੰਮੇਵਾਰੀ ਫਿਕਸ ਨਹੀਂ ਹੁੰਦੀ। ਅਸੀਂ ਪਹਿਲਾਂ ਵੀ ਮੰਗ ਕੀਤੀ ਹੈ ਕਿ ਸੰਬੰਧਿਤ ਐਸਐਸਪੀ, ਸੰਬੰਧਿਤ ਡੀਐਸਪੀ, ਸੰਬੰਧਿਤ ਐਸਐਚਓ, ਜਿਹੜੇ ਏਰੀਏ ਦੇ ਵਿੱਚ ਕੋਈ ਵੀ ਲੜਕਾ ਇਸ ਤਰ੍ਹਾਂ ਟੀਕਾ ਲੱਗ ਕੇ ਮਰਦਾ ਹੈ, ਉਹਨਾਂ ਅਧਿਕਾਰੀਆਂ ਨੂੰ ਤੁਰੰਤ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਕਿਉਂ ਮੈਂ ਕਹਿੰਦਾ ਗੱਲ ਇਹ ਗੱਲਾਂ ਤਾਂ ਕਰ ਦਿੰਦੇ ਨੇ ਕਿ ਸਾਨੂੰ ਕਿਹੜਾ ਪਤਾ ਲੱਗਦਾ, ਫਿਰ ਤੁਸੀਂ ਤਨਖਾਹ ਕਾਹਦੀਆਂ ਲੈ ਰਹੇ ਹੋ? ਤੁਹਾਡੀ ਰਿਸਪੌਂਸਿਬਿਲਟੀ ਕੀ ਹੈ? ਤੁਹਾਡੀ ਜ਼ਿੰਮੇਵਾਰੀ ਕੀ ਹੈ? ਐਸਐਸਪੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਜ਼ਿਲ੍ਹੇ ਦੇ ਅੰਦਰ ਚਿੜੀ ਨਾ ਫੜਕਣ ਦੇਵੇ। ਡੀਐਸਪੀ ਦੀ ਜ਼ਿੰਮੇਵਾਰੀ ਬਣਦੀ ਹੈ ਆਪਦੀ ਸਬ ਡਿਵੀਜ਼ਨ ਦੇ ਵਿੱਚ ਚਿੜੀ ਨਾ ਫੜਕਣ ਦੇਵੇ। ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਦੇ ਉਸ ਥਾਣੇ ਦੇ ਘੇਰੇ ਦੇ ਅੰਦਰ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇੱਕ ਬੇਹੱਦ ਮੰਦਭਾਗੀ ਖਬਰ ਤੇ ਬੁਰੀ ਖਬਰ, ਨਸ਼ੇ ਨੇ ਮਾਪਿਆਂ ਦਾ ਸੋਹਣਾ ਸੁਨੱਖਾ ਇੱਕ ਹੋਰ ਪੁੱਤ ਖਾ ਲਿਆ। ਨਸ਼ੇ ਦੀ ਓਵਰਡੋਜ਼ ਕਰਦਿਆਂ 31 ਸਾਲਾ ਸੋਹਣੇ ਮੁੰਡੇ ਪ੍ਰਿਤਪਾਲ ਸਿੰਘ ਦੀ ਮੌਤ ਹੋ ਗਈ। ਪੋਸਟਮਾਰਟਮ ਰਿਪੋਰਟ ਜਦੋਂ ਆਈ ਹੈ, ਉਸ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਨਸ਼ੇ ਦੀ ਓਵਰਡੋਜ਼ ਕਰਕੇ ਉਸ ਦੀ ਮੌਤ ਹੋਈ ਹੈ। ਹਾਲਾਂਕਿ ਜੋ ਪਰਿਵਾਰ ਵਾਲਿਆਂ ਦੇ ਬਿਆਨ ਸਾਹਮਣੇ ਆਏ ਨੇ, ਉਸ ਦੇ ਮੁਤਾਬਕ ਉਹਨਾਂ ਦਾ ਜੋ ਪੁੱਤ ਹੈ ਉਹ ਪੈਟਰੋਲ ਪੰਪ ਤੇ ਕੰਮ ਕਰਦਾ ਸੀ, ਡਿਊਟੀ ਨਿਭਾ ਕੇ ਵਾਪਸ ਆ ਰਿਹਾ ਸੀ। ਪਿੰਡ ਦੇ ਹੀ ਦੋ ਮੁੰਡਿਆਂ ਨੇ ਉਸ ਨੂੰ ਨਸ਼ੇ ਦਾ ਟੀਕਾ ਦਿੱਤਾ, ਉਹ ਟੀਕਾ ਉਹਨਾਂ ਦੇ ਪੁੱਤ ਨੇ ਲਗਾਇਆ ਤੇ ਉਸ ਤੋਂ ਬਾਅਦ ਉਹ ਹਮੇਸ਼ਾ ਦੇ ਲਈ ਗਹਿਰੀ ਨੀਂਦ ਸੌਂ ਗਿਆ, ਮੌਤ ਦੇ ਆਗੋਸ਼ ਦੇ ਵਿੱਚ ਚਲਾ ਗਿਆ। ਮਾਪਿਆਂ ਨੂੰ ਹਾਲਾਂਕਿ ਪਤਾ ਸੀ ਕਿ ਉਹਨਾਂ ਦਾ ਮੁੰਡਾ ਨਸ਼ਾ ਕਰਦਾ ਹੈ, ਪਰ ਮਾਪੇ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਇੰਨਾ ਸ਼ਾਇਦ ਰਾਸ਼ਨ ਨਹੀਂ ਵਿਕਦਾ ਜਿੰਨਾ ਕਿ ਚਿੱਟਾ ਤੇ ਬਾਕੀ ਹੋਰ ਨਸ਼ਾ ਵਿਕਦਾ ਹੈ। ਪੁਲਿਸ ਵਾਲੇ ਵੀ ਕੁਝ ਨਹੀਂ ਕਰਦੇ, ਕੋਈ ਠੋਸ ਕਦਮ ਨਹੀਂ ਚੁੱਕੇ ਜਾਂਦੇ, ਸਿਰਫ ਦਾਅਵੇ ਕੀਤੇ ਜਾਂਦੇ ਨੇ ਜੋ ਕਿ ਖੋਖਲੇ ਨੇ। ਅਸਲ ਸੱਚਾਈ ਕੁਝ ਹੋਰ ਹੈ। ਪੁਲਿਸ ਵਾਲਿਆਂ ਨੂੰ ਜੇਕਰ ਜਾਣਕਾਰੀ ਦਿੱਤੀ ਵੀ ਜਾਂਦੀ ਹੈ ਤਾਂ ਕੋਈ ਠੋਸ ਕਦਮ ਚੁੱਕਿਆ ਨਹੀਂ ਜਾਂਦਾ। ਇਹ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਬਿਆਨ ਹੈ। ਖਾਸ ਗੱਲ ਇਹ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਦਾ ਇਹ ਮੁੰਡਾ ਹੈ, ਫਰੀਦਕੋਟ ਦਾ ਪਿੰਡ ਡੱਲੇਵਾਲ, ਜਿੱਥੇ ਦਾ ਇਹ ਵਸਨੀਕ ਸੀ ਮੁੰਡਾ ਪ੍ਰਿਤਪਾਲ ਸਿੰਘ, ਉਮਰ ਮਹਿਜ਼ 31 ਸਾਲ, ਮੌਤ ਹੋ ਗਈ ਹੈ ਔਰ ਕਾਰਨ ਹੈ ਨਸ਼ੇ ਦੀ ਓਵਰਡੋਜ਼। ਸੋ ਨਸ਼ੇ ਦੀ ਓਵਰਡੋਜ਼ ਕਰਕੇ ਮਾਪਿਆਂ ਦਾ ਇੱਕ ਹੋਰ ਸੋਹਣਾ ਸੁਨੱਖਾ ਨੌਜਵਾਨ ਪੁੱਤ ਮੌਤ ਦੇ ਆਗੋਸ਼ ਦੇ ਵਿੱਚ ਸਮਾ ਗਿਆ। ਹੁਣ ਅਜਿਹੀ ਗਹਿਰੀ ਨੀਂਦ ਦੇ ਵਿੱਚ ਉਹ ਸੌਂ ਗਿਆ ਹੈ ਕਿ ਕਦੇ ਮੁੜ ਕੇ ਦੁਬਾਰਾ ਨਹੀਂ ਉੱਠੇਗਾ। ਪਰਿਵਾਰ ਵਾਲਿਆਂ ਦਾ, ਮਾਪਿਆਂ ਦਾ ਖਾਸ ਕਰਕੇ ਰੋ ਰੋ ਕੇ ਬੁਰਾ ਹਾਲ ਹੈ। ਉਹ ਇਹੀ ਕਹਿ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਜੋ ਪੁੱਤ ਹੈ ਉਹ ਵਾਪਸ ਆ ਸਕੇ, ਪਰ ਇਹ ਵੀ ਸੱਚ ਹੈ ਕਿ ਮੌਤ ਤੋਂ ਬਾਅਦ ਕਿਸੇ ਨੂੰ ਮੁੜ ਕੇ ਜ਼ਿੰਦਗੀ ਨਹੀਂ ਮਿਲ ਸਕਦੀ। ਜੋ ਚਲਾ ਗਿਆ ਉਹ ਹਮੇਸ਼ਾ ਦੇ ਲਈ ਚਲਾ ਗਿਆ, ਪਰ ਜੋ ਮਾਪਿਆਂ ਦਾ ਹਾਲ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਹੋ ਹੀ ਦੱਸ ਸਕਦਾ ਹੈ ਜਿਨ੍ਹਾਂ ਨੇ ਆਪਣਾ ਨੌਜਵਾਨ ਪੁੱਤ ਖੋਇਆ ਹੋਵੇ। ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਦਾ ਮੁੰਡਾ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਿਸਾਨ ਆਗੂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੋਤੇ ਦੀ ਉਮਰ ਦਾ ਉਹ ਮੁੰਡਾ ਸੀ ਔਰ ਪਰਿਵਾਰ ਬਹੁਤ ਚੰਗਾ ਸੀ। ਉਹਨਾਂ ਨੇ ਵੀ ਪੁਲਿਸ ਪ੍ਰਸ਼ਾਸਨ ਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਕੀ ਕੁਝ ਕਿਹਾ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਦੀ ਓਵਰਡੋਜ਼ ਕਰਕੇ ਨੌਜਵਾਨ ਮੁੰਡਿਆਂ ਦੇ ਮੌਤ ਦੇ ਮਾਮਲੇ ਸਾਹਮਣੇ ਆ ਰਹੇ ਨੇ। ਨਾ ਸਿਰਫ ਮੁੰਡਿਆਂ ਵੱਲੋਂ ਬਲਕਿ ਕੁੜੀਆਂ ਵੱਲੋਂ ਵੀ ਨਸ਼ੇ ਦੀ ਜੋ ਡੋਜ਼ ਹੈ ਉਹ ਲਈ ਜਾ ਰਹੀ ਹੈ ਔਰ ਆਏ ਦਿਨ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਜਿੱਥੇ ਇਹ ਪਤਾ ਲੱਗਦਾ ਹੈ ਕਿ ਕੁੜੀਆਂ ਵੀ ਨਸ਼ੇ ਦੇ ਦਲਦਲ ਦੇ ਵਿੱਚ ਪੰਜਾਬ ਅੰਦਰ ਖਾਸ ਕਰਕੇ ਧੱਸਦੀ ਜਾ ਰਹੀਆਂ ਨੇ। ਪਿੰਡਾਂ ਪਿੰਡਾਂ ਦੇ ਵਿੱਚ, ਹਾਲਾਂਕਿ ਕੁਝ ਪਿੰਡ ਅਜਿਹੇ ਵੀ ਨੇ ਜਿੱਥੇ ਸਥਾਨਕ ਲੋਕਾਂ ਨੇ ਬੇੜਾ ਚੁੱਕਿਆ ਹੈ ਕਿ ਨਸ਼ਾ ਜੇਕਰ ਪਿੰਡਾਂ ਦੇ ਵਿੱਚ ਵਿਕਦਾ ਹੈ ਤਾਂ ਉਹ ਆਪ ਇਕੱਠੇ ਹੋ ਜਾਂਦੇ ਨੇ, ਪਰ ਕੁਝ ਪਿੰਡ, ਕੁਝ ਨਾ ਕਹਾਂਗੇ ਬਲਕਿ ਜ਼ਿਆਦਾਤਰ ਪਿੰਡ ਅਜਿਹੇ ਨੇ, ਜ਼ਿਆਦਾਤਰ ਇਲਾਕੇ ਅਜਿਹੇ ਨੇ ਜਿੱਥੇ ਖੁੱਲ੍ਹੇਆਮ ਬਿਨਾਂ ਕਿਸੇ ਰੋਕ ਟੋਕ ਦੇ, ਬਿਨਾਂ ਕਿਸੇ ਖੌਫ ਦੇ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਕਾਨੂੰਨ ਦੀ ਡਰ ਦੇ ਇਹ ਜੋ ਚਿੱਟਾ ਹੈ, ਜੋ ਨਸ਼ਾ ਹੈ, ਉਹ ਵਿਕਦਾ ਹੈ। ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਹੁੰਦੀ ਹੈ, ਪਰ ਬਾਵਜੂਦ ਇਸ ਦੇ ਕੁਝ ਵੀ ਨਹੀਂ ਕੀਤਾ ਜਾਂਦਾ। ਔਰ ਅਜਿਹੇ ਹੀ ਇਲਜ਼ਾਮ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਲਗਾਏ ਨੇ। ਉਹਨਾਂ ਦੇ ਮਾਪਿਆਂ ਨੇ ਵੀ ਕਿਹਾ ਹੈ, ਨੌਜਵਾਨ ਦਿਆਂ ਨੇ, ਕਿ ਪਿੰਡ ਦੇ ਵਿੱਚ ਸ਼ਾਇਦ ਇੰਨਾ ਰਾਸ਼ਨ ਨਹੀਂ ਵਿਕਦਾ ਜਿਸ ਹਿਸਾਬ ਦੇ ਨਾਲ ਚਿੱਟਾ ਖੁੱਲ੍ਹੇਆਮ ਤੇ ਬੇਖੌਫ ਵਿਕਦਾ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਪਿੰਡ ਡੱਲੇਵਾਲਾ ਦੇ ਵਿੱਚ ਜਿਹੜੀ ਅਣਸੁਖਾਵੀਂ ਘਟਨਾ ਵਾਪਰੀ ਹੈ, ਜਿਹਦੇ ਵਿੱਚ ਕਿ ਇੱਕ ਨੌਜਵਾਨ ਪ੍ਰਿਤਪਾਲ ਸਿੰਘ, ਉਮਰ 31 ਸਾਲ, ਮਾਪਿਆਂ ਦਾ ਇਕਲੌਤਾ ਪੁੱਤਰ, ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ ਹੈ। ਤੇ ਇਸੇ ਸੰਬੰਧ ਦੇ ਵਿੱਚ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲਾ ਹਾਜ਼ਰ ਹੈ, ਜਿਨ੍ਹਾਂ ਦਾ ਕਿ ਇਹਨਾਂ ਦਾ ਆਪ ਦਾ ਖੁਦ ਪਿੰਡ ਹੈ ਇਹ। ਤੇ ਆਓ ਆਪਾਂ ਪ੍ਰਧਾਨ ਜੀ ਅੱਜ ਜਿਹੜਾ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਨ ਵਾਸਤੇ ਪਿੰਡ ਡੱਲੇਵਾਲਾ ਦੇ ਵਿੱਚ ਉਸ ਪਰਿਵਾਰ ਦੇ ਕੋਲ ਪਹੁੰਚੇ ਹੈ। ਸੋ ਪ੍ਰਧਾਨ ਜੀ, ਬਹੁਤ ਦੁਖਦਾਈ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਆ ਤੁਸੀਂ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਪ੍ਰਤੀ ਜੀ?
ਦੇਖੋ, ਗੱਲ ਇਹ ਹੈ, ਜਿੰਨੀ ਵੀ ਸਰਕਾਰ ਦੀ ਇਸ ਮੁੱਦੇ ਦੇ ਉੱਤੇ ਨਿਖੇਧੀ ਕੀਤੀ ਜਾਏ ਉਨੀ ਥੋੜ੍ਹੀ ਹੈ। ਇਹ ਮੇਰਾ ਪਿੰਡ, ਮੇਰਾ ਪਿੰਡ ਨਹੀਂ ਇਕੱਲਾ, ਮੇਰਾ ਇੱਕ ਘਰ ਹੈ, ਮੇਰਾ ਇੱਕ ਪਰਿਵਾਰ ਹੈ। ਇਹ ਬੱਚਾ ਰਿਸ਼ਤੇ ਚੋਂ ਪਿੰਡ ਦੇ ਸੰਬੰਧਿਤ ਰਿਸ਼ਤੇ ਦੇ ਮੁਤਾਬਕ ਮੇਰੇ ਪੋਤਰਿਆਂ ਦੀ ਥਾਂ ਲੱਗਦਾ ਸੀ। ਬੜਾ ਦੁੱਖ ਹੋਇਆ ਇਹ ਗੱਲ ਨੂੰ ਜਾਣ ਕੇ ਕਿ ਜਿਸ ਤਰੀਕੇ ਨਾਲ ਅਸੀਂ ਇਕੱਠੇ ਰਹੇ ਹਾਂ ਇਸ ਪਿੰਡ ਦੇ ਵਿੱਚ, ਅਸੀਂ ਇੱਕ ਇੱਕ ਜੀਅ ਨੂੰ ਜਾਣਦੇ ਹਾਂ। ਇਸ ਪਰਿਵਾਰ ਦਾ ਜਿਹੋ ਜਿਹਾ ਸੁਭਾਅ, ਇਹਦੇ ਫਾਦਰ ਨੇ ਜਿਸ ਤਰੀਕੇ ਦੇ ਨਾਲ ਇੱਕ ਫਕੀਰਾਂ ਦੀ ਤਰ੍ਹਾਂ ਜ਼ਿੰਦਗੀ ਜਿਉਂ ਕੇ ਆਪਦੇ ਪਰਿਵਾਰ ਨੂੰ ਪਾਲਿਆ, ਆਪਦੇ ਬੱਚੇ ਨੂੰ ਪਾਲਿਆ, ਉਹ ਇੱਕ ਬਹੁਤ ਦਰਦਨਾਕ ਕਹਾਣੀ ਹੈ ਸਾਰੀ। ਅੱਜ ਸਮਾਂ ਸੀ ਇਹਨਾਂ ਦੇ ਕੋਲੇ ਕਿ ਕੁਝ ਸੁੱਖ ਮਿਲਦਾ, ਕੁਝ ਚੰਗੇ ਦਿਨ ਆਉਂਦੇ, ਇਹ ਆਪਦਾ ਬੁਢਾਪਾ ਸੀ ਜਿਹੜਾ ਉਹਦੇ ਸਹਾਰੇ ਕੱਟਦੇ। ਲੇਕਿਨ ਅੱਜ ਸਰਕਾਰਾਂ ਦੀ ਨਲਾਇਕੀ ਨੇ ਔਰ ਇੱਥੋਂ ਦੇ ਇਸ ਤੰਤਰ ਦੀ ਭੇਟ ਇਹ ਬੱਚਾ ਚੜ੍ਹਿਆ। ਮੈਂ ਬੜਾ ਸਪਸ਼ਟ ਹਾਂ ਇਸ ਗੱਲ ਦੇ ਉੱਤੇ ਕਿ ਅਸੀਂ BKU ਏਕਤਾ ਸਿੱਧੂਪੁਰ ਕੱਲੀ ਨਹੀਂ, ਪੂਰੇ ਦਾ ਪੂਰਾ SKM non political. ਇਸ ਮੈਟਰ ਦੇ ਉੱਤੇ ਅਸੀਂ ਪਹਿਲਾਂ ਵੀ ਲੜਾਈ ਲੜ ਰਹੇ ਹਾਂ। ਪਿੱਛੇ ਜਦੋਂ ਝੋਟਾ, ਆਪਣੇ ਪਰਮਿੰਦਰ ਸਿੰਘ ਝੋਟਾ ਮੁੰਡਾ, ਉਹ ਲੜਾਈ ਲੜ ਰਿਹਾ ਸੀ, ਉਹਦੀ ਸਪੋਰਟ ਦੇ ਵਿੱਚ ਵੀ ਅਸੀਂ ਖੜ੍ਹੇ ਸੀਗੇ ਕਿ ਉਸ ਮੁੰਡੇ ਨੂੰ ਜਿਹੜਾ ਨਸ਼ਾ ਬੰਦ ਕਰਾਉਣ ਦੀ ਕੋਸ਼ਿਸ਼।